ਜਨਾਨੀਆਂ ਨੂੰ ਛੇੜਦੇ ਨੇ ਜੀ। ਇਹ ਪਹਿਲਾਂ ਵੀ ਤੁਹਾਡੇ ਮਗਰ ਆਇਆ ਸੀ। ਆ ਦੇਖੋ ਜੀ, ਕਾਲੇ ਜਨਾਨੀਆਂ ਛੇੜਦੇ ਨੇ, ਮੈਂ ਖੁਦ ਦੇਖਿਆ ਜੀ। ਇਹ ਜਨਾਨੀਆਂ ਛੇੜਦੇ ਨੇ ਜੀ ਇਹ। ਆਹ ਦੇਖੋ ਕਾਲੇ ਜੀ, ਆ ਕਾਲੇ, ਆ ਭਗਵੰਤ ਮਾਨ ਸਾਹਿਬ ਦੇਖੋ ਕਾਲੇ ਲੱਗੇ ਨੇ ਗਲਤ ਕੰਮ ਕਰਨੇ ਜੀ ਇਹ। ਆ ਦੇਖੋ ਜੀ, ਪਹਿਲਾਂ ਮੈਂ ਖੁਦ ਦੇਖਿਆ ਇਹ ਜਨਾਨੀ ਦੇ ਉੱਪਰ ਨੂੰ ਚੜ੍ਹਦਾ ਸੀਗਾ ਜੀ। ਆ ਦੇਖੋ ਜੀ, ਯਾਰ ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ ਕਾਹਤੇ ਪਰੇ ਹੋ ਜਾਣ ਉਹ, ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ, ਦੇਖੋ ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ। ਦੇਖ ਸ਼ਰਾਬ ਪੀਤੀ ਹੈ, ਫਿਰ ਇਹ ਕੀ ਹੈ ਜੀ? ਦੇਖੋ ਅੰਗਰੇਜ਼ ਕਾਲੇ ਜਨਾਨੀਆਂ ਨੂੰ ਕਿਵੇਂ ਕਰਦੇ ਨੇ, ਜਨਾਨੀਆਂ ਨੂੰ ਧੱਕੇ।
ਇਹ ਵੀਡੀਓ ਰਾਤ ਸਾਡੇ ਕੋਲ ਤਕਰੀਬਨ 10:30 ਵਜੇ ਸਾਡੇ ਕੋਲ ਆਈ ਸੀਗੀ ਤੇ ਉਹਦੇ ਸੰਬੰਧ ਦੇ ਵਿੱਚ ਚਲੋ ਮੈਂ ਸਵੇਰੇ ਅੱਜ ਆ ਕੇ ਪਤਾ ਕਰਿਆ ਵੀ ਇਹ ਮਸਲਾ ਹੈ ਕੀ ਆ, ਜਿਹਦੇ ਵਿੱਚ ਆਪਾਂ ਦੇਖਿਆ ਕਿ ਨਾਈਜੀਰੀਅਨ ਬੰਦਾ ਜਿਹੜੀ ਅਸੀਂ ਵੈਰੀਫਾਈ ਕਰੀ ਹੈ ਇਹਦੇ ਜਿੱਥੇ ਜਿੱਥੇ ਵੀ ਇਹ ਬੰਦੇ ਰਹਿ ਰਹੇ ਨੇ ਇੱਥੇ ਕਿਰਾਇਆਂ ਦੇ ਉੱਤੇ, ਅਸੀਂ ਉੱਥੇ ਵੀ ਗਏ ਆ। ਇਹਦੇ ਪ੍ਰਸ਼ਾਸਨ ਸਾਡੇ ਨਾਲ ਸੀਗਾ। ਇਹ ਨਹੀਂ ਆਪਾਂ ਕਹਿ ਸਕਦੇ ਪ੍ਰਸ਼ਾਸਨ ਮੌਕੇ ਤੇ ਨਹੀਂ, ਪ੍ਰਸ਼ਾਸਨ ਸਾਡੀ ਦੇਖੋ ਪੂਰੀ ਪ੍ਰਸ਼ਾਸਨ ਨੇ ਹੈਲਪ ਕਰੀ ਆ। ਦੁਪਹਿਰ ਤੱਕ ਪ੍ਰਸ਼ਾਸਨ ਪਾਗਲਾਂ ਵਾਂਗੂ ਸਾਡੇ ਨਾਲ ਹੀ ਫਿਰੀ ਗਿਆ। ਸੋ ਅਸੀਂ ਜਿਹੜੀ ਇਹਨਾਂ ਦੇ ਨਾਲ ਇਹ ਗੱਲ ਕਰੀ ਸੀਗੀ ਵੀ ਇੱਕ ਤਾਂ ਇਹਨਾਂ ਦੀ ਆਇਡੈਂਟੀਫਾਈ ਕਰਨਾ, ਦੂਸਰਾ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਟਾਣੀ ਕਾਲਜ ਦੇ ਵਿੱਚ ਰਹਿ ਰਿਹਾ, ਵੀ ਉੱਥੋਂ ਇਹਨੂੰ ਡਿਪੋਰਟ ਕੀਤਾ ਜਾਵੇ। ਠੀਕ ਹੈ ਜੀ, ਜਿਹੜੇ ਵੀ ਪਰਿਵਾਰ ਜੋ ਵੀ ਇਹਨਾਂ ਨੂੰ ਇੱਥੇ ਰੱਖ ਰਿਹਾ ਹਨਾ, ਤੇ ਉਹਨਾਂ ਦੇ ਉੱਤੇ ਵੀ ਉਹਨਾਂ ਨੂੰ ਮਤਲਬ ਕਹਿਣਾ ਚਾਹੀਦਾ ਵੀ ਇਹਨਾਂ ਦੀ ਪੂਰੀ ਜਿਹੜੀ ਹੈਗੀ ਆ ਆਇਡੈਂਟੀਫਾਈ ਸਾਰੀ ਉਹ ਪ੍ਰਸ਼ਾਸਨ ਨੂੰ ਉੱਥੇ ਦਵੇ ਜਾ ਕੇ।
ਕੀ ਮਾਮਲਾ ਸੀ ਇਹ ਪੂਰਾ ਘਟਨਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ?
ਮਾਮਲਾ ਜੀ ਇਹ ਸੀਗਾ, ਇੱਕ ਬੀਬੀ ਵਿਚਾਰੀ ਇੱਥੋਂ ਕੋਈ ਸਮਾਨ ਲੈਣ ਆਏ ਹੋਣੇ ਨੇ ਉਹ, ਤੇ ਉਹ ਬੰਦਾ ਪਿੱਛੇ ਤੋਂ ਹੀ ਉਹਨਾਂ ਦੇ ਨਾਲ ਛੇੜਖਾਨੀ ਕਰਦਾ ਆ ਰਿਹਾ ਸੀਗਾ। ਹੁਣ ਇਹ ਨਹੀਂ ਪਤਾ ਉਹ ਭਾਸ਼ਾ 'ਚ ਆਪਣੀ ਕੀ ਕਹਿ ਰਿਹਾ, ਪਰ ਆਪਾਂ ਉਸ ਹਿਸਾਬ ਨਾਲ ਬੀਬੀ ਹੱਥੋਂ ਪਾਈ ਵੀ ਹੁੰਦੀ ਦੇਖੀ ਆ, ਆਪਾਂ ਵੀਡੀਓ 'ਚ ਦੇਖ ਹੀ ਰਹੇ ਹਾਂ ਸਾਰੇ।
ਕਾਰਵਾਈ ਲਈ ਮਿਲੇ ਹੋ, ਉਹ ਮਿਲ ਲਿਆ ਅਧਿਕਾਰੀ ਨਾਲ?
SHO ਸਾਹਿਬ ਨਾਲ ਅਸੀਂ ਮਿਲੇ ਸੀਗੇ। SHO ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਆਪਾਂ ਇਹਦੇ ਤੇ ਪੂਰੀ ਕਾਰਵਾਈ ਕਰਾਂਗੇ, ਵੀ ਜਿੱਥੇ ਜਿੱਥੇ ਇਹ ਰਹਿੰਦੇ ਨੇ, ਇੱਥੇ ਕਿਹੜੇ ਏਰੀਏ 'ਚ ਰਹਿੰਦੇ ਨੇ, ਆਪਾਂ ਉਹ ਜਗ੍ਹਾ ਦੇ ਮਾਲਕਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਾਰੇ ਆਇਡੈਂਟੀ ਪ੍ਰੂਫ ਲਵਾਂਗੇ। ਠੀਕ ਹੈ ਜੀ, ਜੋ ਬਣਦੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ।
ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਗਏ ਆ ਸਾਰੇ ਪਾਸੇ ਜਿੱਥੇ ਜਿੱਥੇ ਨਾਈਜੀਰੀਅਨ ਰਹਿੰਦੇ ਨੇ, ਇਹਨਾਂ ਦਾ ਪਤਾ ਵੀ ਕੀਤਾ।
ਬੰਦਾ ਮਿਲਿਆ ਨਹੀਂ ਜੀ। ਜਿਹੜੇ ਨਾਲ ਦੇ ਨੇ ਬੰਦੇ ਸਾਰੇ ਇਹੀ ਕਹਿ ਰਹੇ ਨੇ ਵੀ ਸਾਨੂੰ ਨਹੀਂ ਪਤਾ ਕੌਣ ਆ, ਜਦ ਕਿ ਉਹ ਜਾਣਦੇ ਜ਼ਰੂਰ ਸੀ ਵੀ ਇਹ ਬੰਦਾ ਸਾਡਾ ਹੀ ਆਪਣਾ ਹੀ ਆ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਸਾਡੀ ਪ੍ਰਸ਼ਾਸਨ ਕੋਲੋਂ, ਮੁੱਖ ਮੰਤਰੀ ਸਾਹਿਬ ਕੋਲੋਂ ਇਹੀ ਬੇਨਤੀ ਆ ਵੀ ਜਿਹੜੇ ਹੋਸਟਲਾਂ ਦੇ ਵਿੱਚ ਇਹ ਰਹਿੰਦੇ ਨੇ, ਪੜ੍ਹਦੇ ਨੇ, ਇਹਨਾਂ ਨੂੰ ਉੱਥੇ ਹੀ ਕਮਰੇ ਦਿੱਤੇ ਜਾਣ। ਇਹਨਾਂ ਦੀ ਪੂਰੀ ਆਇਡੈਂਟੀਫਿਕੇਸ਼ਨ ਪ੍ਰਸ਼ਾਸਨ ਦੇ ਕੋਲ ਹੋਣੀ ਚਾਹੀਦੀ ਆ। ਤੇ ਜੋ ਇਹ ਗਲਤ ਹਰਕਤਾਂ ਕਰਦੇ ਨੇ, ਸ਼ਹਿਰ ਦਾ ਮਾਹੌਲ ਇਹਨਾਂ ਨੇ ਪੂਰਾ ਖਰਾਬ ਕੀਤਾ ਹੋਇਆ ਸਮਰਾਲੇ ਦਾ। ਜਿੱਥੋਂ ਅਸੀਂ ਇਹ ਵੈਰੀਫਿਕੇਸ਼ਨ ਕੀਤੀ ਹੈ, ਜਿੱਥੇ ਰਹਿੰਦੇ ਨੇ, ਉਹ ਕਹਿੰਦੇ ਵੀ ਇਹ ਹੱਦੋਂ ਹੱਦੋਂ ਪਾਰ ਚਲੇ ਜਾਂਦੇ ਨੇ, ਬਿਲਕੁਲ ਨਿਰਵਸਤਰ ਹੋ ਜਾਂਦੇ ਨੇ, ਨੰਗੇ ਹੋ ਕੇ ਨੱਚਦੇ ਨੇ, ਸ਼ਰਾਬਾਂ ਪੀਂਦੇ ਨੇ, ਬੱਕਰੇ ਬੁਲਾਉਂਦੇ ਨੇ, ਪੂਰਾ ਮਾਹੌਲ ਖਰਾਬ ਕਰਦੇ ਨੇ। ਨਾ ਕੋਈ ਉਧਰ ਜਿੱਥੇ ਰਹਿੰਦੇ ਨੇ ਨਾ ਕੋਈ ਬੰਦਾ ਜਾਂਦਾ। ਤੇ ਪ੍ਰਸ਼ਾਸਨ ਅੱਗੇ, ਸਮਰਾਲੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਵੀ ਇਹਨਾਂ ਤੇ ਨੱਥ ਪਾਈ ਜਾਵੇ, ਨਹੀਂ ਫਿਰ ਸਾਨੂੰ ਨੱਥ ਪਾਉਣੀ ਪੈਣੀ ਆ।
ਬਾਬਾ ਜੀ, ਜਿੱਦਾਂ ਵੀਡੀਓ 'ਚ ਦੇਖਿਆ ਜਾ ਰਿਹਾ, ਇੱਕ ਲੇਡੀ ਆ ਜਿਹੜੀ ਉਹ ਪੰਜਾਬੀ ਆ, ਉਹਨੂੰ ਛੇੜਦੇ ਨੇ ਤੇ ਦੇਖਦੇ ਉਹਨੂੰ ਹਟਾ ਕਿਉਂ ਨਹੀਂ ਰਹੇ ਹੈਗੇ?
ਦੇਖੋ ਜੀ, ਹੁਣ ਸਾਡੀ
ਕੀ ਕਾਰਨ ਲੱਗਦਾ ਇਹ? ਕਿਉਂਕਿ ਦੇਖ ਤਾਂ ਬਹੁਤ ਰਹੇ ਨੇ ਉੱਥੇ ਖੜੇ ਵੀਡੀਓ ਦੇ ਵਿੱਚ।
ਜਿਹੜੀ ਸਾਡੀ ਸਿੱਖ ਕੌਮ ਆ, ਇਹ ਹੋਰਾਂ ਲਈ ਲੜਦੀ। ਅਸੀਂ ਸਾਡੇ ਬਜ਼ੁਰਗਾਂ ਜਿਵੇਂ ਸੁਣਦੇ ਆ ਵੀ ਸਿੱਖ ਕੌਮ ਹੋਰਾਂ ਲਈ ਲੜਦੀ ਸੀ, ਪਰ ਅੱਜ ਸਾਡੀ ਬੀਬੀ ਤੇ ਕੋਈ ਹੋਰ ਹੱਥ ਪਾ ਰਿਹਾ ਤੇ ਸਾਡੇ ਬੰਦੇ ਖੜੇ ਹੋ ਕੇ ਦੇਖ ਰਹੇ ਨੇ। ਇਹ ਸ਼ਰਮਸ਼ਾਰ ਘਟਨਾ ਇਹ ਬੰਦਿਆਂ ਲਈ ਵੀ ਆ। ਇਹਨਾਂ ਦੀਆਂ ਜ਼ਮੀਰਾਂ ਜਦੋਂ ਸਾਨੂੰ ਨਹੀਂ ਪਤਾ ਕੀ ਜ਼ਮੀਰਾਂ ਮਰੀ ਹੋਈਆਂ ਨੇ। ਕੱਲ੍ਹ ਨੂੰ ਸਾਡੀ ਧੀ ਭੈਣ ਤੇ ਕੋਈ ਹੱਥ ਪਾਊਗਾ, ਫਿਰ ਅਸੀਂ ਵੀ ਖੜ੍ਹ ਕੇ ਦੇਖਾਂਗੇ, ਅਸੀਂ ਵੀ ਵੀਡੀਓ ਬਣਾਵਾਂਗੇ। ਅੱਜ ਇਹ ਇਕੱਲਾ ਬੰਦਾ ਨਹੀਂ ਇਹਨਾਂ ਤੋਂ ਨੱਥ ਪਈ ਹੈਗੀ, ਕੱਲ੍ਹ ਨੂੰ 10 ਬੰਦੇ ਇਕੱਠੇ ਹੋ ਕੇ ਸਾਡੀ ਬੀਬੀ ਭੈਣ ਨੂੰ ਕੋਈ ਚੱਕ ਕੇ ਲੈ ਜਾਣ, ਫਿਰ ਤਾਂ ਅਸੀਂ ਇਹ ਕਹਿ ਦਿੰਦੇ ਹਾਂ ਵੀ ਕਾਰਵਾਈ ਕਰੋ ਜੀ। ਕੱਲ੍ਹ ਨੂੰ ਧੀ ਭੈਣ ਨਾਲ ਕੋਈ ਹੋਰ ਗਲਤ ਹਰਕਤ ਹੋ ਜਾਂਦੀ, ਫਿਰ ਅਸੀਂ ਕੀ ਕਰਦੇ? ਉਹ ਨਸ਼ੇ 'ਚ ਤੀ ਬੰਦਾ, ਸ਼ਰਾਬ ਪੀਤੀ ਸੀ ਉਹ ਬੰਦੇ ਦੀ, ਨਸ਼ੇ ਦੇ ਵਿੱਚ ਆ ਕੇ ਇਹ ਬੰਦੇ ਕੁਝ ਵੀ ਕਰ ਸਕਦੇ ਨੇ ਜੀ। ਕੱਲ੍ਹ ਨੂੰ ਸਾਡੀ ਮੀਟਿੰਗ ਹੋਊਗੀ ਜੀ, ਪ੍ਰਸ਼ਾਸਨ ਨੂੰ ਅਸੀਂ ਮੰਗ ਪੱਤਰ ਦੇਵਾਂਗੇ ਤੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਬਾਕੀ ਫਿਰ ਸਿੰਘਾਂ ਵਾਲੀ ਜਿਹੜੀ ਕਾਰਵਾਈ ਹੈ ਫਿਰ ਅਸੀਂ ਆਪਣੇ ਆਪਣੇ ਥਰੂ ਕਰਾਂਗੇ।
ਅਗਰ ਪੁਲਿਸ ਇਸ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ?
ਪਹਿਲਾਂ ਫਿਰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਕੱਲ੍ਹ ਨੂੰ ਸਾਡੇ ਤੇ ਪਰਚੇ ਨਾ ਪਾਏ ਜਾਣ ਜੇ ਅਸੀਂ ਕੋਈ ਕਾਰਵਾਈ ਕਰਾਂਗੇ, ਕਿਉਂਕਿ ਸਾਤੋਂ ਤਾਂ ਦੇਖ ਨਹੀਂ ਹੋਣਾ। ਕੱਲ੍ਹ ਨੂੰ ਸਾਡੀ ਧੀ ਭੈਣ ਦੇ ਕੋਈ ਅੱਖ ਚੱਕ ਕੇ ਦੇਖਦਾ, ਅਸੀਂ ਤਾਂ ਫੜ ਦਾਂਗੇ।
ਰਾਤ ਇੱਥੇ ਜਿਹੜਾ ਵਾਕਿਆ ਹੋਇਆ ਬੜਾ ਸ਼ਰਮਨਾਕ ਹੈ, ਕਿਉਂਕਿ ਆਪਾਂ ਸਭ ਨੂੰ ਪਤਾ ਵੀ ਇੱਥੇ ਜਿਹੜੇ ਬਾਹਰੋਂ ਆਏ ਹੋਏ ਨੇ ਕਾਲੇ, ਹਰ ਇੱਕ ਸ਼ਹਿਰ ਦੇ ਵਿੱਚ ਉਹ ਉਹਨਾਂ ਦਾ ਮਤਲਬ ਡੇਰਾ ਲਾਇਆ ਹੋਇਆ। 20-20, 30-30 ਇਹ ਫਿਰਦੇ ਨੇ ਇੱਥੇ ਬਾਜ਼ਾਰਾਂ ਦੇ ਵਿੱਚ ਘੁੰਮਦੇ, ਛੋਟੇ ਛੋਟੇ ਕੱਪੜੇ ਪਾ ਕੇ, ਵਿੱਚੇ ਕੁੜੀਆਂ ਵਿੱਚੇ ਮੁੰਡੇ ਫਿਰਦੇ ਨੇ ਅਤੇ ਨਸ਼ਾ ਕਰਦੇ ਵੀ ਨੇ, ਨਸ਼ਾ ਇਹ ਵੇਚਦੇ ਵੀ ਨੇ। ਸ਼ਾਇਦ ਜੇ ਕਰਦੇ ਨੇ ਤਾਂ ਕਿਤੋਂ ਲੈ ਕੇ ਆਉਂਦੇ ਹੋਣਗੇ ਜਾਂ ਵੇਚਦੇ ਹੋਣਗੇ। ਫਿਰ ਇੱਥੇ ਜਿਹੜੀਆਂ ਸਾਡੀਆਂ ਬੀਬੀਆਂ ਮਾਵਾਂ ਭੈਣਾਂ ਸ਼ਾਮ ਨੂੰ ਕੋਈ ਸਮਾਨ ਲੈਣ ਬਾਜ਼ਾਰ 'ਚ ਨਿਕਲਦੀਆਂ ਨੇ ਤਾਂ ਉਹਨਾਂ ਨਾਲ ਛੇੜਖਾਨੀ ਵੀ ਕਰਦੀਆਂ ਨੇ। ਅਤੇ ਰਾਤ ਕੱਲ੍ਹ ਇਸੇ ਤਰ੍ਹਾਂ ਇਹਨਾਂ ਨੇ ਕੱਲ੍ਹ ਇੱਕ ਛੇੜਖਾਨੀ ਕਰੀ ਬੀਬੀ ਨਾਲ ਅਤੇ ਮੌਕੇ 'ਤੇ ਖੈਰ ਕੋਈ ਕੋਲ ਤਾਂ ਨਹੀਂ ਸੀ, ਕਿਸੇ ਨੇ ਵੀਡੀਓ ਬਣਾਈ, ਪਤਾ ਲੱਗਿਆ ਵੀ ਬੜੀ ਸਾਨੂੰ ਤਾਂ ਸ਼ਰਮ ਆ। ਕਿਤੇ ਤਾਂ ਜਿਹੜੇ ਪੰਜਾਬੀ ਨੇ ਇਹ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਦੇ ਸੀਗੇ, ਅੱਜ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਇਹ ਚੰਦ ਲੋਕ ਆ ਕੇ ਜਿਹੜੇ ਗਲਤ ਹਰਕਤਾਂ ਕਰਦੇ ਨੇ ਅਤੇ ਛੇੜਖਾਨੀਆਂ ਕਰਦੇ ਨੇ ਅਤੇ ਸਾਡੇ ਲੋਕ ਤਮਾਸ਼ਾ ਬਣ ਕੇ ਦੇਖਦੇ ਨੇ। ਇਹ ਸਾਨੂੰ ਬਹੁਤ ਸ਼ਰਮਨਾਕ ਗੱਲ ਹੈ ਜੀ।
ਤੇ ਜੇ ਗੱਲ ਕਰੀਏ ਪਰ ਤੇ ਆਪਣੇ ਤਾਂ ਗੁੰਡਾਗਰਦੀ ਕਰਦੇ ਨੇ, ਕਿਸੇ ਦੁਕਾਨ 'ਚ ਵੜਦੇ ਨੇ ਜਾਂ ਕਿਸੇ ਨਾਲ, ਇਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਕੋਈ ਇਹਨਾਂ ਦੀ ਆਇਡੈਂਟੀ ਨਹੀਂ ਹੈਗੀ ਕਿਸੇ ਕੋਲ। ਅਸੀਂ ਵੀ ਕੱਲ ਪਤਾ ਕਰਿਆ ਵੀ ਹੈ ਨਹੀਂ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਕੋਈ ਕਿਸੇ ਦੇ ਘਰ ਰੱਖਦਾ, ਉਹਦੀ ਆਇਡੈਂਟੀ ਵਗੈਰਾ ਵਿਦ ਪ੍ਰੂਫ ਮਾਲਕ ਦਾ ਤੇ ਜਿਹੜਾ ਉੱਥੇ ਕਿਰਾਏਦਾਰ ਹੈਗਾ ਉਹ ਥਾਣੇ ਦੇ ਵਿੱਚ ਜਮ੍ਹਾਂ ਹੋਣਾ ਚਾਹੀਦਾ। ਕੱਲ੍ਹ ਨੂੰ ਇਹਨਾਂ ਨੂੰ ਜੇ ਕੋਈ ਵਾਰਦਾਤ ਕਰਕੇ ਇਹ ਭੱਜਦੇ ਨੇ, ਇਹਨਾਂ ਨੂੰ ਲੱਭਣ ਵਿੱਚ ਸਖਾਈ ਹੋ ਸਕੇ। ਹੁਣ ਕੱਲ੍ਹ ਅਸੀਂ ਲੱਭ ਰਹੇ ਸੀ, ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਬੰਦਾ ਕੌਣ ਆ ਕੌਣ ਨਹੀਂ, ਕਿੱਥੇ ਗਿਆ ਕਿੱਥੇ ਨਹੀਂ। ਇੱਕੋ ਹੀ ਇਹਨਾਂ ਦੀ ਸ਼ਕਲਾਂ ਨੇ, ਲੱਭਦੇ ਨੇ। ਘੱਟੋ ਘੱਟ ਇਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਸ ਮਾਮਲੇ 'ਚ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਹੈ ਤੁਸੀਂ?
ਪੁਲਿਸ ਨੂੰ ਮਿਲੇ ਆ, ਉਹਨਾਂ ਨੇ ਵੀ ਭੱਜ ਨੱਠ ਤਾਂ ਕਰੀ ਹੈ, ਪਰ ਹਜੇ ਹੱਥ ਸਾਡੇ ਕੁਛ ਨਹੀਂ ਲੱਗਿਆ ਹੈਗਾ। ਪਰ ਇਹ ਤਾਂ ਇਹੀ ਬੇਨਤੀ ਕਰਾਂਗੇ ਵੀ ਜਿੰਨੇ ਵੀ ਕਿਰਾਏਦਾਰ ਰਹਿੰਦੇ ਨੇ, ਜਿਹੜੇ ਪ੍ਰਵਾਸੀ ਨੇ ਜਾਂ ਜਿਹੜੇ ਇਹੋ ਜਿਹੇ ਕਾਲੇ ਨੇ, ਨੀਗਰੋ ਫਿਰਦੇ ਨੇ, ਇਹਨਾਂ ਦੀਆਂ ਆਇਡੈਂਟੀਆਂ ਪੁਲਿਸ ਕੋਲ ਜਮ੍ਹਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਤਾਂ ਕਿ ਕੋਈ ਵੱਡੀ ਵਾਰਦਾਤ ਤੋਂ ਜਿਹੜਾ ਇਲਜ਼ਾਮ ਦੇ ਕੇ ਭੱਜ ਨਾ ਸਕੇ।